ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਚੱਲੇ ਹਾਂ। ਨਾਲ ਮੇਰੇ ਸਾਥੀ ਹਨ ਤੇ ਅਸੀਂ ਹੁਣ ਥ੍ਰੀ ਵੀਲਰ ਵਿੱਚ ਬੈਠ ਕੇ ਤੇ ਦਰਬਾਰ ਸਾਹਿਬ ਨੂੰ ਜਾ ਰਹੇ ਹਾਂ ਸਾਰੇ। ਤੇ ਆਓ ਤੁਹਾਨੂੰ ਦਰਸ਼ਨ ਕਰਾਈਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਬਾਜ਼ਾਰ ਹੈ ਜੀ। ਸਵੇਰ ਦਾ ਸੱਤ ਕੁ ਵਜੇ ਦਾ ਟਾਈਮ ਹੈ, ਅਜੇ ਬਾਜ਼ਾਰ ਬੰਦ ਹੈ।
ਨਾਲ ਸਾਡੇ ਤੇਰੇ ਡਰਾਈਵਰ ਸਾਹਿਬ ਬੈਠੇ ਆ, ਟੈਂਪੂ ਵਿੱਚ ਬੈਠੇ ਆ, ਈ ਰਿਕਸ਼ਾ ਦੇ ਵਿੱਚ। ਪਿੱਛੇ ਸਾਡੀਆਂ ਸਵਾਰੀਆਂ ਬੈਠੀਆਂ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ।
ਮਹਾਰਾਜ, ਸਾਰੀ ਦੁਨੀਆ ਦਾ
ਕੀ ਨਾਮ ਆਪਣਾ?
ਸੱਜਣ ਸਿੰਘ।
ਸੱਜਣ ਸਿੰਘ?
ਸੱਜਣ ਸਿੰਘ।
ਸੱਜਣ ਸਿੰਘ ਜੀ। ਇਹ ਸਾਡੇ ਨਾਲ ਸੱਜਣ ਸਿੰਘ ਜੀ ਸਾਡੇ ਈ ਰਿਕਸ਼ਾ ਵਾਲੇ ਆ, ਜਿਹੜੇ ਸਾਨੂੰ ਦਰਬਾਰ ਸਾਹਿਬ ਛੱਡ ਕੇ ਆਉਣਗੇ। ਆਓ ਆਪਾਂ ਤੁਹਾਨੂੰ ਅੱਗੇ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ।
ਲਓ ਜੀ, ਸਵਾਰੀਆਂ ਸਾਡੀਆਂ ਟੈਂਪੂ 'ਚ ਉਤਰ ਗਈਆਂ ਵਾ, ਹੁਣ ਅਸੀਂ ਅੱਗੇ ਚੱਲੇ।
ਤੇ ਸਾਡੇ ਨਾਲ ਦੇ ਬੰਦੇ ਜਿਹੜੇ ਆ ਅੱਗੇ ਅੱਗੇ ਜਾ ਰਹੇ ਆ ਤੇ ਅਸੀਂ ਹੁਣ ਪਹੁੰਚ ਚੱਲੇ ਆ ਦਰਬਾਰ ਸਾਹਿਬ ਦੇ ਲਾਗੇ। ਤੇ ਇਹ ਸਾਰਾ ਬਾਜ਼ਾਰ ਹੈ। ਇੱਥੇ ਉਹ ਮੰਡੀ ਦੇ ਵਿੱਚੋਂ ਦੀ ਜਿਹੜਾ ਬਾਜ਼ਾਰ ਹੈ ਇਹ ਆਉਂਦਾ। ਦਰਬਾਰ ਸਾਹਿਬ ਦੇ ਲਾਗੇ ਆਹ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ। ਆ ਪਿਛਲੇ ਪਾਸੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਆ ਤੇ ਇਸ ਪਾਸੇ ਪਿਛਲੇ ਪਾਸੇ ਜਲਿਆਂਵਾਲਾ ਬਾਗ ਜਿਹੜਾ ਤੁਸੀਂ ਵੇਖ ਰਹੇ ਜੇ। ਇੱਧਰ ਸਾਰਾ ਬਾਜ਼ਾਰ ਹੈਗਾ ਸਾਰਾ। ਸਾਹਮਣੇ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ। ਤੇ ਸਾਡੇ ਨਾਲ ਦੇ ਜਿਹੜੇ ਅੱਗੇ ਜਾ ਰਹੇ ਆ। ਆਓ ਤੁਹਾਨੂੰ ਅਸੀਂ ਦਰਬਾਰ ਸਾਹਿਬ ਦੇ ਜੇ ਅੰਦਰ ਵੀਡੀਓ ਬਣ ਦਿੱਤੀ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਹੀਂ ਤੇ ਤੁਸੀਂ ਬਾਹਰੋਂ ਬਾਹਰੋਂ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਡੇ ਨਾਲ ਦੀ ਸੰਗਤ ਜਿਹੜੀ ਆ ਸਾਰੀ ਪਿੱਛੇ ਜਿਹੜੀ ਆ ਮਿਲਣ ਮਿਲਣ ਡਏ ਆ ਇੱਕ ਦੂਜੇ ਨੂੰ। ਸਾਰੀ ਸੰਗਤ ਜਿਹੜੀ ਆ ਸਾਡੀ ਸਾਰੀ ਸੰਗਤ ਜਿਹੜੀ ਆ ਜਾ ਰਹੀ ਆ। ਬਾਜ਼ਾਰ ਬਹੁਤ ਸ਼ਾਨਦਾਰ ਬਣਿਆ ਹੋਇਆ। ਹਰ ਇੱਕ ਚੀਜ਼ ਜਿਹੜੀ ਇੱਕ ਬਾਜ਼ਾਰ ਵਿੱਚ ਮਿਲ ਜਾਂਦੀ ਹੈ। ਇੱਧਰ ਰੁਮਾਲਾ ਸਾਹਿਬ ਮਿਲ ਜਾਂਦੇ ਆ, ਇੱਧਰ ਮੰਦਰ ਵੀ ਹੈਗਾ ਲਾਗੇ।
ਵਾਹਿਗੁਰੂ ਖਾਲਸਾ, ਫਤਿਹ। ਸਤਿ ਸ਼੍ਰੀ ਅਕਾਲ। ਜਿਹੜੇ ਭਾਈ ਸਾਹਿਬ ਮੇਰੇ ਨਾਲ ਖਲੋਤੇ, ਇਹਨਾਂ ਤੁਸੀਂ ਫੇਸਬੁੱਕ ਤੇ ਵੇਖਿਆ ਹੋਵੇਗਾ, ਇਹ ਸੰਤੋਖ ਸਿੰਘ ਜੀ ਗੁਰਾਇਆ ਟੌਂਗ, ਇਹ ਲਿਖਾਰੀ ਹਨ। ਬਹੁਤ ਸਾਰੀਆਂ ਇਹਨਾਂ ਕਿਤਾਬਾਂ ਲਿਖੀਆਂ ਹਨ ਅਤੇ ਇਹਨਾਂ ਕਿਤਾਬਾਂ ਵੀ ਤੁਸੀਂ ਪੜ੍ਹਿਓ, ਔਨਲਾਈਨ ਮੰਗਵਾ ਲਿਓ ਅਤੇ ਬਹੁਤ ਵਧੀਆ ਲਿਖਾਰੀ ਹਨ, ਧਾਰਮਿਕ ਕਿਤਾਬਾਂ ਲਿਖਦੇ ਹਨ। ਨਾਲ ਮੇਰੇ ਹੋਰ ਵੀਰ ਖਲੋਤੇ ਹਨ, ਜਿਹੜੇ ਸਾਰੇ ਜਣੇ ਦਰਬਾਰ ਸਾਹਿਬ ਦਰਸ਼ਨ ਕਰਨ ਚੱਲੇ ਹਾਂ। ਇੱਧਰ ਆਏ ਤੇਜਾ ਸਿੰਘ ਸਮੁੰਦਰੀ ਹਾਲ, ਇਹ ਗੇਟ ਬਣਿਆ ਜੀ ਅਤੇ ਸਾਹਮਣੇ ਸੰਗਤ ਜਿਹੜੀ ਆ ਆ ਜਾ ਰਹੀ ਹੈ। ਇੱਧਰਲੇ ਬੰਨੇ ਲੰਗਰ ਹਾਲ ਹੈ ਜੀ ਅਤੇ ਇੱਧਰ ਸਾਹਮਣੇ ਤੇਜਾ ਸਿੰਘ ਸਮੁੰਦਰੀ ਹਾਲ ਜੋ ਹੈ, ਇੱਧਰਲੇ ਬੰਨੇ ਬਿਲਡਿੰਗ ਬਣੀ ਹੈ ਅਤੇ ਸਾਰੇ ਸੰਗਤ ਜਿਹੜੀ ਆ ਦਰਸ਼ਨ ਕਰਕੇ ਕੋਈ ਆ ਰਿਹਾ, ਕੋਈ ਜਾ ਰਿਹਾ ਹੈ। ਵਾਹਿਗੁਰੂ ਖਾਲਸਾ, ਫਤਿਹ। ਸਤਿ ਸ਼੍ਰੀ ਅਕਾਲ। ਕਰੋ ਦਰਸ਼ਨ ਸੰਗਤ ਦੇ ਅਤੇ ਇੱਧਰਲੇ ਪਾਸੇ ਲੰਗਰ ਹਾਲ ਦੇ ਨਾਲ ਹੀ ਸਾਹਮਣੇ ਦਰਬਾਰ ਸਾਹਿਬ ਦਾ ਦਿਖਾਈ ਦੇ ਰਿਹਾ ਹੈ। ਦਰਸ਼ਨ ਕਰੋ ਜੀ। ਅਤੇ ਅਸੀਂ ਹੁਣ ਅੱਗੇ ਚੱਲਦੇ ਹਾਂ। ਅੱਗੇ ਚੱਲ ਕੇ ਜੋੜੇ ਜਮ੍ਹਾਂ ਕਰਾਉਂਦੇ ਹਾਂ।
ਲੋ ਜੋੜਾ ਘਰ ਜੋੜੇ ਲਾਈਏ, ਫੇਰ ਅੱਗੇ ਚੱਲਦੇ ਹਾਂ। ਸਾਰੇ ਬੰਦੇ ਸਾਡੇ ਜੋੜੇ ਲਾ ਰਹੇ ਆ, ਅਸੀਂ ਵੀ ਲਾ ਲਏ ਆ ਤੇ ਕੋਈ ਬੰਦੇ ਜੋੜੇ ਲਾ ਰਹੇ ਕਰਾ ਕੇ ਤੇ ਆਪਾਂ ਹੁਣ ਤੇ ਜੋੜਾ ਘਰ ਹੈ। ਸਾਰੇ ਬੈਠੀ ਹੈ ਦਰਸ਼ਨ ਕਰਨ ਵਾਸਤੇ।
ਇੱਧਰ ਆ ਜੀ ਮੰਜੀ ਸਾਹਿਬ ਦੀਵਾਨ ਹਾਲ। ਆਓ ਆਪਾਂ ਚੱਲੀਏ ਇੱਧਰ ਕਥਾ ਸੁਣਨ ਵਾਸਤੇ। ਕਥਾ ਸੁਣ ਕੇ ਤੇ ਫਿਰ ਬਾਅਦ ਵਿੱਚ ਆਪਾਂ ਦਰਸ਼ਨ ਕਰਨ ਜਾਵਾਂਗੇ।
ਇਤਿਹਾਸ ਦੀਆਂ ਗਲਤੀਆਂ ਕੱਢ ਦਿੱਤੀਆਂ ਜਾਂ ਇਤਿਹਾਸ ਦੀਆਂ ਗਲਤੀਆਂ ਨਹੀਂ ਪਾਈ। ਮਹਾਰਾਜ ਇਹੋ ਜੀ ਮੱਤ ਦਵੋ, ਮੈਂ ਆਪ ਜੀ ਦੀ ਨਾਮ ਬਾਣੀ ਸਿਮਰਨ ਅਭਿਆਸੀਆਂ ਦੇ ਜੀਵਨ ਨੂੰ ਪੜ੍ਹ ਕਰਕੇ ਕਿਰਪਾਲੂ ਜੀ ਮੇਰੇ ਤੇ ਕਿਤੇ ਗਰੀਬ ਤੇ ਦਇਆ ਹੋ ਜਾਵੇ, ਮੈਂ ਆਪ ਜੀ ਦਾ ਨਾਮ ਸਦਾ ਸਦਾ ਵਾਸਤੇ ਧਿਆਉਣ ਵਾਲਾ ਹੋ ਜਾਵਾਂ। ਉਹ ਬੁੱਧੀ ਦੇਵੋ ਜਿਹੜੀ ਹਰ ਰੋਜ਼ ਗੁਰੂ ਕਾ ਸਿੱਖ ਅਰਦਾਸ ਕਰਦਾ, ਇਹ ਵੀ ਬੁੱਧ ਟਿਕਾਣੇ ਕਰਨ ਵਾਲੀ ਅਰਦਾਸ ਹੈ। ਮਹਾਰਾਜ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਮਹਾਰਾਜ ਉਹੋ ਹੀ ਮੇਲਿਆ ਜੇ ਜਿਨ੍ਹਾਂ ਨੂੰ ਮਿਲ ਕਰਕੇ ਆਪ ਜੀ ਦਾ ਨਾਮ ਚਿੱਤ ਆਵੇ, ਦੂਸਰੇ ਨੂੰ ਮਿਲ ਕੇ ਲੈਣਾ ਕੀ ਹੈ? ਜੇ ਇਹੋ ਜਿਹਾ ਹੀ ਕਰਨਾ ਤੇ ਉਹ ਤੇ ਬੁੱਧ ਮੇਰੀ ਨਖੱਟੂ ਦੀ ਹੈ ਹੀ ਹੈ ਨਾ, ਇਹੋ ਜਿਹੀ ਭੈੜੀ ਬੁੱਧੀ ਵਾਲਾ ਤੇ ਮੈਂ ਪਹਿਲਾਂ ਹੀ ਹਾਂ।
ਉਹਨੇ ਤੇ ਆਪਣਾ ਬਣਾ ਲਿਆ ਇੱਕ ਹੋਰ ਹੀ ਠੀਕ ਆਪਣਾ ਨਡਾਲੇ ਨਡਾਲੇ ਬਣਾ ਲਿਆ ਜੇ ਪਰਮੇਸ਼ਰ ਦਵਾਲੀ ਉਹਦਾ ਨਾਮ ਉਹ ਵੀ ਪਹਿਲੇ ਖੁੱਲਾ ਕਰਤਾ ਹੋਵੇ।
ਖਾਲਸਾ ਮਰਦੇ ਹੋਏ ਹਾਥੀਆਂ ਨੂੰ, ਮਰਦੇ ਹੋਏ ਹਾਥੀਆਂ ਨੂੰ ਠਾਵੇ ਤੇਰਾ ਖਾਲਸਾ, ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ।
ਛਕਣ ਵਾਸਤੇ ਬੰਦੇ ਸਾਡੇ ਖਲੋਤੇ ਆ। ਤੇ ਲੰਗਰ ਹਾਲ ਇੱਧਰ ਦਰਬਾਰ ਸਾਹਿਬ, ਇੱਧਰ ਲੰਗਰ ਹਾਲ। ਲੋ ਜੀ, ਅਸੀਂ ਆ ਗਏ ਲੰਗਰ ਹਾਲ ਦੇ ਵਿੱਚ, ਲੰਗਰ ਪ੍ਰਸ਼ਾਦਾ ਛਕੀਏ। ਤੇ ਜਲ ਆ ਗਈ ਆ।